ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਦਰਸ਼ਕਾਂ ਨੂੰ ਦੱਸ ਦਈਏ ਵੀ ਜੋ ਬਹੁਤ ਹੀ ਮੰਦਭਾਗਾ ਦੌਰ ਚੱਲ ਰਿਹਾ ਹੈਗਾ ਪੰਜਾਬ ਦੇ ਉੱਤੇ, ਇੱਕ ਹੜ੍ਹਾਂ ਦਾ ਦੌਰ ਚੱਲ ਰਿਹਾ ਹੈਗਾ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦਾ ਪਾਣੀ ਜੋ ਪਹੁੰਚ ਚੁੱਕਿਆ ਹੈਗਾ ਪਿੰਡਾਂ ਦੇ ਵਿੱਚ ਤੇ ਕਾਫੀ ਤਬਾਹੀ ਮਚਾਈ ਹੋਈ ਆ। ਜਾਨੀ ਮਾਲੀ ਨੁਕਸਾਨ ਹੋਇਆ ਹੈਗਾ, ਜਿਵੇਂ ਡੰਗਰ ਮਾਲ ਦਾ ਬਹੁਤ ਨੁਕਸਾਨ ਹੋਇਆ ਹੈਗਾ ਤੇ ਘਰਾਂ ਦੇ ਵਿੱਚ ਪਾਣੀ ਵੜਨ ਦੇ ਕਰਕੇ ਰੋਜ਼ਮੱਰਾ ਦੀ ਜ਼ਿੰਦਗੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ। ਤੇ ਉਸ ਦੇ ਤਹਿਤ ਹੀ ਜੋ ਜਿੱਥੇ ਲੋਕ ਇੱਕ ਪਾਸੇ ਪਾਣੀ ਦੇ ਨਾਲ ਜਾਂ ਉਹਨਾਂ ਦਾ ਨੁਕਸਾਨ ਹੋਇਆ ਹੈਗਾ, ਉੱਥੇ ਦੂਜੇ ਪਾਸੇ ਹੀ ਪੰਜਾਬ ਦਾ ਇੱਕ ਰੂਪ ਇਹ ਹੈ ਵੀ ਜੋ ਉਹਨਾਂ ਲੋਕਾਂ ਦੀ ਸਹਾਇਤਾ ਲਈ ਮੂਹਰੇ ਪਹੁੰਚ ਰਹੇ ਆ ਸਾਡੇ ਪੰਜਾਬ ਦੇ ਜੋ ਨੌਜਵਾਨ, ਹੋਰ ਜੋ ਇਲਾਕੇ ਜਿੱਥੇ ਕਿ ਹੜ੍ਹ ਦਾ ਪਾਣੀ ਨਹੀਂ ਪਹੁੰਚਿਆ, ਉਹਨਾਂ ਕੰਨੀਓਂ ਪੂਰੀ ਮਦਦ ਸਹਾਇਤਾ ਦਿੱਤੀ ਜਾ ਰਹੀ ਹੈ। ਤੇ ਉਸ ਦੇ ਤਹਿਤ ਹੀ ਪਿੰਡ ਜਲਾਲਦੀਵਾਲ, ਜੋ ਕਿ ਰਾਏਕੋਟ ਤਹਿਸੀਲ ਦਾ ਇੱਕ ਵੱਡਾ ਪਿੰਡ ਹੈ, ਨਾਮੀ ਪਿੰਡ ਹੈ, ਤੇ ਉੱਥੇ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ ਕਿ ਜੋ ਘੱਟੋ ਘੱਟ 7 ਤੋਂ 8 ਟਰਾਲੀਆਂ ਜੋ ਸਮਾਨ ਦੀਆਂ, ਹਰੇ ਚਾਰੇ ਦੀਆਂ ਜਾਂ ਅਚਾਰ ਜਿਹਨੂੰ ਕਹਿੰਦੇ ਆ, ਮੱਕੀ ਦਾ ਅਚਾਰ ਡੰਗਰਾਂ ਵੱਛਿਆਂ ਲਈ, ਜਾਂ ਹੋਰ ਜੋ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਜੋ ਚੀਜ਼ਾਂ, ਕੰਮ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ, ਉਹਨਾਂ ਨੂੰ ਇਹਨਾਂ ਨੇ ਜੋ ਇਕੱਠਾ ਕੀਤਾ ਤੇ ਸਾਰੇ ਨੌਜਵਾਨ ਵੀਰ ਅੱਜ ਇੱਥੇ ਪਹੁੰਚੇ ਨੇ ਤੇ ਬਹੁਤ ਹੀ ਉਤਸ਼ਾਹ ਇਹਨਾਂ 'ਚ ਦਿਖ ਰਿਹਾ ਹੈਗਾ, ਕਿਉਂਕਿ ਜਿੱਥੇ ਇੱਕ ਪਾਸੇ ਸਾਰੇ ਹੀ ਜੋ ਲੋਕ ਜਿੱਧਰ ਹੜ੍ਹ ਪ੍ਰਭਾਵਿਤ ਏਰੀਆ ਹੈਗਾ, ਉੱਥੇ ਕਾਫੀ ਹੀ ਬਹੁਤ ਲੋਕਾਂ ਦੇ ਵਿੱਚ ਨਮੋਸ਼ੀ ਦੇਖਣ ਨੂੰ ਮਿਲ ਰਹੀ ਹੈ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਲਈ ਇਹ ਲੋਕ ਜੋ ਸਾਡੇ ਵੀਰ ਇੱਥੋਂ ਇਕੱਠੇ ਹੋ ਕੇ ਉੱਥੇ ਜਾ ਰਹੇ ਨੇ, ਉਹਨਾਂ ਦੀ ਬਾਂਹ ਫੜ ਰਹੇ ਨੇ ਤੇ ਫੜਨੀ ਵੀ ਚਾਹੀਦੀ ਹੈ, ਕਿਉਂਕਿ ਭਾਈ ਭਾਈ ਦੇ ਕੰਮ ਆਉਂਦਾ ਹੈ। ਤੇ ਗੱਲਬਾਤ ਕਰਵਾਵਾਂਗੇ ਤੁਹਾਡੇ ਨਾਲ ਜੋ ਇੱਥੇ ਨੌਜਵਾਨ ਮੁੰਡੇ ਇੱਥੇ ਪਹੁੰਚੇ ਆ, ਉਹਨਾਂ ਨੂੰ ਪੁੱਛਾਂਗੇ ਵੀ ਕੀ ਕੀ ਇੱਥੇ ਲੈ ਕੇ ਜਾ ਰਹੇ ਆ। ਤੇ ਫਿਲਹਾਲ ਦੀ ਘੜੀ ਜੋ ਇਸ ਉਪਰਾਲੇ ਦੀ ਜੋ ਬਾਂਹ ਫੜੀ ਹੈ ਪਿੰਡ ਦੇ ਸਰਪੰਚ ਸਰਦਾਰ ਪ੍ਰਿਤਪਾਲ ਸਿੰਘ ਤੇ ਹੋਰ ਵੀ ਪਤਵੰਤੇ ਸੱਜਣ, ਜਿਨ੍ਹਾਂ ਨੇ ਨੌਜਵਾਨਾਂ ਦੀ ਮਦਦ ਕੀਤੀ। ਤੇ ਖਾਸ ਕਰ ਇਹ ਨੌਜਵਾਨ ਹੀ ਇਸ ਜੋ ਕਹਿ ਸਕਦੇ ਆ ਵੀ ਜੋ ਵੀ ਇਹ ਉਪਰਾਲਾ ਕੀਤਾ ਹੈ, ਨੌਜਵਾਨਾਂ ਦੇ ਸੰਭਵ ਹੀ ਇਹਨਾਂ ਦੇ ਥਰੂ ਹੀ ਸੰਭਵ ਹੋ ਸਕਿਆ ਹੈਗਾ। ਤੇ ਸਾਡੇ ਨਾਲ ਜੋ ਸਰਪੰਚ ਸਾਹਿਬ ਗੱਲਬਾਤ ਕਰਨਗੇ। ਸਰਪੰਚ ਸਾਹਿਬ, ਜੋ ਅੱਜ ਇੱਥੇ ਇਹ ਜੋ ਰਾਸ਼ਨ ਸਿੱਧਾ ਲੈ ਕੇ ਜਾ ਰਹੇ ਆ ਨੌਜਵਾਨ, ਇਹ ਕੀ ਕੀ ਆ ਤੇ ਇਹਨਾਂ ਨੇ ਕਿਵੇਂ ਉਪਰਾਲਾ ਕੀਤਾ, ਥੋੜ੍ਹਾ ਜਿਹਾ ਦੱਸੋਗੇ?
ਇਹ ਜਦੋਂ ਜੀ ਹੜ੍ਹਾਂ ਬਾਰੇ ਸੁਣਿਆ ਉੱਥੇ, ਤਾਂ ਸਾਡੇ ਜਿਹੜੇ ਨੌਜਵਾਨ ਸੀ ਪਿੰਡ ਦੇ, ਇਹਨਾਂ ਨੇ ਉਸੇ ਵਕਤ ਹੀ ਆਪਣਾ ਇੱਕ ਰਾਏ ਬਣਾਈ ਵੀ ਆਪਾਂ ਨੂੰ ਦੇਖਣਾ ਚਾਹੀਦਾ ਉੱਥੇ ਜਾ ਕੇ ਵੀ ਕੀ ਚਾਹੀਦਾ, ਲੋੜ ਕੀ ਆ। ਤਾਂ ਦੋ ਗੱਡੀਆਂ ਦੇ ਵਿੱਚ ਨੌਜਵਾਨ ਇੱਥੋਂ ਗਏ ਪਿੰਡੋਂ ਔਰ ਜਾ ਕੇ ਉੱਥੇ ਦੇਖਿਆ ਇਹਨਾਂ ਨੇ। ਆ ਕੇ ਪਿੰਡ ਦੇ ਵਿੱਚ ਉਹੀ ਅਨਾਉਂਸਮੈਂਟ ਕਰਵਾਈ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਉੱਥੇ ਚਾਹੀਦੀਆਂ ਨੇ, ਉਹ ਜਿਵੇਂ ਤੂੜੀ ਦੀ ਕਮੀ ਸੀਗੀ ਉੱਥੇ, ਤੂੜੀ ਪਸ਼ੂਆਂ ਲਈ ਤੂੜੀ ਚਾਹੀਦੀ ਸੀ ਔਰ ਚਾਰਾ ਚਾਹੀਦਾ ਸੀਗਾ ਔਰ ਉੱਥੇ ਬੰਨਾਂ ਦੇ ਲਈ ਮਿੱਟੀ ਵੀ ਨਹੀਂ ਇਕੱਠੀ ਹੋ ਰਹੀ ਕਿਉਂਕਿ ਸਾਰਾ ਉੱਥੇ ਪਾਣੀ ਦੇ ਵਿੱਚ ਗਿੱਲਾ ਹੋ ਚੁੱਕਿਆ ਹੈ ਤੇ ਸੁੱਕੀ ਮਿੱਟੀ ਨਹੀਂ ਮਿਲਦੀ। ਔਰ ਉਹਦੇ ਵਿੱਚ ਸਾਡੇ ਨੌਜਵਾਨਾਂ ਨੇ ਫਿਰ ਇਹ ਮਿੱਟੀ ਇਕੱਠੀ ਕੀਤੀ ਆ ਤੇ ਸਾਰੇ ਜਿਹੜੇ ਪਲਾਸਟਿਕ ਦੇ ਬੈਗ ਆ ਉਹ ਭਰੇ ਆ, ਉਹਨੂੰ ਟਾਂਕੇ ਲਗਾ ਕੇ ਟਰਾਲੀਆਂ ਦੇ ਵਿੱਚ ਲੋਡ ਕੀਤਾ। ਹੁਣ ਇਹ ਸਾਰਾ ਇਹ ਉੱਥੇ ਬੰਨ੍ਹ ਤੇ ਲਿਆ ਰਹੇ ਨੇ।
ਅੱਛਾ, ਬਕਾਇਦਾ ਮਿੱਟੀ ਵੀ ਇੱਥੋਂ ਲੈ ਕੇ ਜਾ ਰਹੇ ਆ ਤੇ ਬੋਰੀਆਂ ਦੇ ਵਿੱਚ ਪੈਕ ਕੀਤੀ ਗਈ ਆ।
ਪੈਕ ਕਰਕੇ ਉਹਨੂੰ ਟਾਂਕੇ ਲਾਏ ਹੋਏ।
ਬਿਲਕੁਲ, ਬਹੁਤ ਲੋੜ ਆ ਜੀ ਅੱਜ ਉੱਥੇ ਮਿੱਟੀ ਦੀ, ਕਿਉਂਕਿ ਜੋ ਮਿੱਟੀ ਆ ਉਹ ਤਾਂ ਵਹਿ ਚੁੱਕੀ ਆ।
ਹਾਂਜੀ ਹਾਂਜੀ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਜੋ ਅੱਜ ਤਾਂ ਚਲੋ ਉਹਨਾਂ ਦੀ ਮਦਦ ਜੋ ਹੋ ਰਹੀ ਆ ਉਹਨਾਂ ਲੋਕਾਂ ਦੀ, ਜੋ ਹੜ੍ਹ ਪੀੜਤ ਸਾਡੇ ਵੀਰ ਉੱਥੇ ਬੈਠੇ ਨੇ, ਫਸੇ ਹੋਏ ਨੇ ਇਸ ਮਾਹੌਲ ਦੇ ਵਿੱਚ, ਪਰ ਆਉਣ ਵਾਲੇ ਸਮੇਂ 'ਚ ਜਦੋਂ ਪਾਣੀ ਉਤਰੇਗਾ ਉਦੋਂ ਇਸ ਤੋਂ ਵੀ ਜ਼ਿਆਦਾ ਮਦਦ ਦੀ ਲੋੜ ਪੈ ਸਕਦੀ ਉਹਨਾਂ ਨੂੰ?
ਜੀ ਹਾਂਜੀ, ਉਹ ਤਾਂ ਹੈ ਜੀ। ਹੁਣ ਜਿਹੜੇ ਪਾਣੀ ਜਿੱਥੋਂ ਦੀ ਲੰਘਿਆ, ਉਹਨਾਂ ਨੇ ਉਹ ਜ਼ਮੀਨਾਂ ਪੂਰੀਆਂ ਤਹਿਸ ਨਹਿਸ ਕਰ ਦਿੱਤੀਆਂ ਨੇ। ਉਹ ਅਜੇ ਉਹਨੂੰ ਉਪਜਾਊ ਹੋਣ ਲਈ ਵੀ ਟਾਈਮ ਲੱਗਣਾ, ਪਰ ਉਹ ਬਾਅਦ ਦੇਖਾਂਗੇ। ਪਹਿਲਾਂ ਜਿਹੜਾ ਦੇਖਣ ਵਾਲਾ ਇਹ ਆ ਵੀ ਹੁਣ ਉਹਨਾਂ ਨੂੰ ਬਚਾਉਣਾ ਕਿਵੇਂ ਆਪਾਂ। ਪਹਿਲਾਂ ਉਹਨਾਂ ਨੂੰ ਬਚਾਵਾਂਗੇ, ਫਿਰ ਉਹ ਜਿਹੜਾ ਹਾਲਾਤ ਹੋਣਗੇ ਉਹ ਫਿਰ ਦੇਖੇ ਜਾਣਗੇ।
ਬਿਲਕੁਲ ਸਹੀ ਗੱਲ ਕਹੀ ਹੈ ਜੋ ਸਰਪੰਚ ਸਾਹਿਬ ਨੇ ਵੀ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਮਦਦ ਦੀ ਲੋੜ ਪਵੇਗੀ। ਤੇ ਸਾਡੇ ਕੰਨੀਓਂ, ਸਾਡੇ ਚੈਨਲ ਕੰਨੀਓਂ ਇਹ ਅਪੀਲ ਹੈ ਪੂਰੇ ਹੀ ਪੰਜਾਬ ਵਾਸੀ ਜਾਂ ਪੂਰੇ ਦੇਸ਼ ਵਾਸੀਆਂ ਨੂੰ ਵੀ ਵੱਧ ਚੜ੍ਹ ਕੇ ਉੱਥੇ ਪਹੁੰਚੋ ਤੇ ਉਹਨਾਂ ਦੀ ਮਦਦ ਕਰਨ ਲਈ ਆਪਾਂ ਉਹਨਾਂ ਦੀ ਬਾਂਹ ਫੜੀਏ। ਤੇ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਜ਼ਿਆਦਾ ਉਹਨਾਂ ਨੂੰ ਮਦਦ ਦੀ ਲੋੜ ਪਵੇਗੀ, ਕਿਉਂਕਿ ਜ਼ਮੀਨਾਂ ਸਾਫ਼ ਕਰਨੀਆਂ ਪੈਣਗੀਆਂ, ਫਸਲ ਜੋਗੀਆਂ ਕਰਨੀਆਂ ਪੈਣਗੀਆਂ। ਤੇ ਹੋਰ ਵੀ ਸਾਡੇ ਨਾਲ ਇੱਥੇ ਪਤਵੰਤੇ ਸੱਜਣ ਖੜ੍ਹੇ ਨੇ, ਜਿਵੇਂ ਕਿ ਸਾਡੇ ਵੀਰ ਭੋਲਾ ਜੀ ਪਿੰਡ ਜਲਾਲਦੀਵਾਲ ਤੋਂ, ਜੋ ਕਿ ਕਿਸਾਨ ਇੱਕ ਸੀਨੀਅਰ ਆਗੂ ਨੇ ਕਿਸਾਨ ਯੂਨੀਅਨ ਦੇ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ, ਤੇ ਇਹਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ ਗਾ ਸਾਡੇ ਵੀਰਾਂ ਨੂੰ, ਜੋ ਨੌਜਵਾਨ ਵੀਰ ਇੱਥੇ ਲੈ ਕੇ ਚੱਲੇ ਆ ਸਮਾਨ। ਵੀਰ ਜੀ, ਕਿਵੇਂ ਲੱਗਦਾ ਤੁਹਾਨੂੰ ਵੀ ਉੱਥੇ ਜਾ ਕੇ ਜੋ ਤੁਸੀਂ ਮਦਦ ਇੱਥੋਂ ਲੈ ਕੇ ਜਾ ਰਹੇ ਹੋ, ਆਉਣ ਵਾਲੇ ਸਮੇਂ 'ਚ ਹੋਰ ਕਿੰਨੀ ਕੁ ਮਦਦ ਤੁਸੀਂ ਉੱਥੇ ਦੇਵੋਗੇ?
ਹਾਂਜੀ, ਹੋਰ ਜਾ ਕੇ ਅਸੀਂ ਦੇਖਾਂਗੇ। ਉਸ ਤੋਂ ਬਾਅਦ ਜੋ ਖੱਤੇ ਖੁੱਤੇ ਖਰਾਬ ਹੋਏ ਵੇ ਆ, ਉਸ ਤੋਂ ਬਾਅਦ ਉਹ ਅਸੀਂ ਪੱਧਰ ਕਰਾਂਗੇ। ਉਹਨਾਂ ਦੀ ਜ਼ਮੀਨ ਪੱਧਰ ਕਰਕੇ ਜਮਾਂ ਸੜਕ ਜਿਹੜੀ ਵੀ ਚੀਜ਼ ਲੋੜ ਆ, ਦੁਬਾਰਾ ਫੇਰ ਲੈ ਕੇ ਆਵਾਂਗੇ। ਹੁਣ ਵੀ ਬੱਸਰੀਆਂ ਦੇ ਦੁਬਾਰੇ ਫੇਰ ਵੀ ਅਸੀਂ ਜਿੰਨੀ ਵੀ ਲੋੜ ਹੋਊ ਅਸੀਂ ਮਦਦ ਉੱਥੇ ਕਰਕੇ ਆਵਾਂਗੇ। ਹੁਣ ਜਾ ਕੇ ਪੁੱਛਾਂਗੇ ਉਹਨਾਂ ਕੀ ਮਦਦ ਦੀ ਲੋੜ ਆ, ਉਹੀ ਚੀਜ਼ ਉਹਨਾਂ ਨੂੰ ਲੈ ਕੇ ਜਾਵਾਂਗੇ।
ਹੁਣ ਖਾਸ ਕਰ ਜੋ ਹਰਾ ਚਾਰਾ ਜਾਂ ਮਿੱਟੀ, ਇਸ ਤਰ੍ਹਾਂ ਦਾ ਸਮਾਨ ਹੀ ਉੱਥੇ ਜਾ ਰਿਹਾ ਹੈਗਾ?
ਹਾਂਜੀ ਹਾਂਜੀ, ਅਚਾਰ ਵਗੈਰਾ, ਤੂੜੀ ਵਗੈਰਾ, ਮਿੱਟੀ ਵਗੈਰਾ, ਇਹ ਤਿੰਨੇ ਚੀਜ਼ਾਂ ਹੁਣ ਲੈ ਕੇ ਜਾਂਦੇ ਹਾਂ।
ਤੇ ਹਾਂਜੀ ਸਰਪੰਚ ਸਾਹਿਬ।
ਹਾਂਜੀ, ਮੈਂ ਇੱਕ ਸਾਰੇ ਹਿੰਦੁਸਤਾਨ 'ਚ ਹੀ ਅਪੀਲ ਕਰਦਾ ਇਹ ਬਈ ਜਿਹੜੇ ਬਿਜ਼ਨਸਮੈਨ ਆ, ਜੋ ਵੀ ਕਾਰੋਬਾਰ ਕਰਦੇ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਹਨਾਂ ਲੋਕਾਂ ਦੀ ਜ਼ਰੂਰ ਮਦਦ ਕਰਿਓ, ਕਿਉਂਕਿ ਉਹਨਾਂ ਦਾ ਨੁਕਸਾਨ ਬਹੁਤ ਹੋ ਚੁੱਕਿਆ। ਅਜੇ ਜਿਹੜਾ ਉਹਨਾਂ ਦਾ ਫਸਲਵਾੜੀ ਆ, ਉਹ ਵੀ ਹੁਣ ਉੱਥੇ ਮੈਨੂੰ ਲੱਗਦਾ ਨਹੀਂ ਵੀ ਉਹ ਘੱਟੋ ਘੱਟ ਕੋਈ 3 ਤੋਂ 4 ਸਾਲ ਉੱਥੇ ਕੁਛ ਹੋ ਸਕੇਗਾ। ਤਾਂ ਮੈਂ ਕਹਿੰਦਾ ਵੀ ਜਿਹੜੇ ਵੀ ਲੋਕ ਆਪਣੇ ਉਹਨਾਂ ਦੀ ਮਦਦ ਕਰ ਸਕਦੇ ਆ ਤਾਂ ਜ਼ਰੂਰ ਕਰਿਓ, ਤੇ ਇਸ ਵਿੱਚ ਭਲਾਈ ਹੈ ਜੀ।
ਬਿਲਕੁਲ ਜੀ, ਸਰਪੰਚ ਸਾਹਿਬ ਨੇ ਕਿਹਾ ਵੀ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਤੇ ਸਾਡੇ ਪੰਜਾਬ ਦੇ ਜੋ ਲੋਕਾਂ ਦੇ ਵਿੱਚ ਇੱਕ ਜੋਸ਼ ਹਮੇਸ਼ਾ ਹੀ ਇਹ ਹੁੰਦਾ ਗਾ ਵੀ ਆਪਣੇ ਭਾਈਆਂ ਦਾ, ਕੀ ਇਹ ਤਾਂ ਸਾਡੇ ਪੰਜਾਬ ਦੇ ਆਪਣੇ ਵੀਰ ਨੇ, ਤੇ ਦੇਸ਼ ਭਰ ਵਿੱਚ ਜਾਂ ਸੰਸਾਰ ਭਰ ਵਿੱਚ ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਕੁਦਰਤੀ ਆਫਤ ਆਉਂਦੀ ਹੈ ਤੇ ਉੱਥੇ ਸਾਡੇ ਸਿੱਖ ਭਾਈਚਾਰਾ ਜਾਂ ਸਾਡੇ ਪੰਜਾਬੀ ਭਾਈਚਾਰਾ ਪਹਿਲਾਂ ਪਹੁੰਚਦੇ ਆ, ਉਹਨਾਂ ਦੀ ਬਾਂਹ ਫੜਦੇ ਆ। ਤੇ 2023 ਦੇ ਵਿੱਚ ਵੀ ਜੋ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹੜ੍ਹ ਆਏ ਸੀਗੇ ਤੇ ਉੱਥੇ ਵੀ ਵੱਧ ਚੜ੍ਹ ਕੇ ਲੋਕਾਂ ਨੇ ਸਾਥ ਦਿੱਤਾ ਸੀਗਾ। ਤੇ ਅੱਜ ਦੀ ਘੜੀ ਜੋ ਬਹੁਤ ਵੱਡਾ ਨੁਕਸਾਨ ਹੋਇਆ, ਪੰਜਾਬ ਨੇ ਜੋ ਇਹ ਨੁਕਸਾਨ ਝੱਲਿਆ ਗਾ, ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਜ਼ਿਆਦਾ ਪਾਣੀ ਛੱਡਣ ਦੀ ਜੋ ਆਸ ਹੈ ਵੀ ਲੱਗਦਾ ਗਾ ਵੀ ਹੋਰ ਵੀ ਪਾਣੀ ਛੱਡਿਆ ਜਾਏਗਾ ਤੇ ਉਸ ਦੇ ਨਾਲ ਵੱਡੇ ਪੱਧਰ ਤੇ ਜੋ ਨੁਕਸਾਨ ਦੇਖਣ ਨੂੰ ਮਿਲੇਗਾ। ਤੇ ਇਸ ਲਈ ਕਿਰਪਾ ਕਰਕੇ ਸਾਡੇ ਕੰਨੀਓ ਇੱਕ ਅਪੀਲ, ਜਿਵੇਂ ਸਰਪੰਚ ਸਾਹਿਬ ਨੇ ਕੀਤੀ ਹੈ, ਤੇ ਸਾਡੇ ਕੰਨੀਓ ਵੀ ਇਹ ਅਪੀਲ ਹੈ ਵੀ ਵੱਧ ਚੜ੍ਹ ਕੇ ਉਹਨਾਂ ਲੋਕਾਂ ਦੀ ਮਦਦ ਕਰੋ। ਆਉਣ ਵਾਲੇ ਸਮੇਂ 'ਚ ਹੋਰ ਵੀ ਮਦਦ ਦੀ ਲੋੜ ਪਵੇਗੀ, ਜੋ ਜ਼ਮੀਨਾਂ ਸਾਫ਼ ਕਰਨੀਆਂ ਪੈਣਗੀਆਂ, ਕਿਉਂਕਿ ਉਹ ਜ਼ਮੀਨਾਂ ਹੁਣ ਖੇਤੀਯੋਗ ਨਹੀਂ ਰਹੀਆਂ ਨੇ, ਕਿਉਂਕਿ ਉੱਥੇ ਬਹੁਤ ਹੀ ਘੱਟੋ ਘੱਟ ਕਈ ਇਲਾਕਿਆਂ ਦੇ ਵਿੱਚ 10-10 ਫੁੱਟ ਵੀ ਗਾਦ ਚੜ੍ਹ ਚੁੱਕੀ ਹੈ। ਤੇ ਜੇ ਉਹ ਉਹਨਾਂ ਦੇ ਸਹਾਰੇ ਆਪਾਂ ਛੱਡਤਾ ਤਾਂ ਉਹਨਾਂ ਤੋਂ ਇੰਨਾ ਜੋ ਹੁਣ ਹੀ ਉਹਨਾਂ ਦਾ ਜੋ ਕਮਰ ਟੁੱਟ ਚੁੱਕੀ ਹੈ, ਮਾਲੀ ਜੋ ਨੁਕਸਾਨ ਉਹਨਾਂ ਨੂੰ ਹੋਇਆ ਗਾ, ਤੇ ਆਉਣ ਵਾਲੇ ਸਮੇਂ 'ਚ ਉਸ ਨੂੰ ਉਹ ਰਿਕਵਰ ਕਰਨ ਲਈ ਉਹਨਾਂ ਨੂੰ ਕਾਫੀ ਸਮਾਂ ਲੱਗ ਜੂਗਾ। ਤੇ ਇਸ ਕਰਕੇ ਸਾਨੂੰ ਹੀ ਬਾਂਹ ਫੜਨ ਦੀ ਲੋੜ ਹੈ ਤੇ ਵੱਧ ਚੜ੍ਹ ਕੇ ਸਾਥ ਦੇਵੋ ਉਹਨਾਂ ਦਾ। ਤੇ ਸਾਡੇ ਨਾਲ ਹੁਣ ਨੌਜਵਾਨ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆ ਵੀਰ ਜੋ ਸਾਡੇ ਪਿੰਡ ਜਲਾਲਦੀਵਾਲ ਦੇ ਮਿਹਨਤੀ ਨੌਜਵਾਨ ਵੀਰ ਨੇ। ਤੇ ਵੀਰ ਜੀ, ਕੀ ਕੀ ਲੈ ਕੇ ਚੱਲੇ ਹੋ?
ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਕਿਵੇਂ ਤੂੜੀ ਹੋ ਗਈ ਤੇ ਥੈਲੇ ਹੋ ਗਏ ਆਪਣੇ, ਅਚਾਰ ਹੋ ਗਿਆ, ਤੇ ਜਾਣੀ ਕਿ ਲੋੜਵੰਦ ਹੋਰ ਵੀ ਦਵਾਈਆਂ ਦਵੂਈਆਂ, ਮੈਡੀਸਨ ਵਗੈਰਾ ਲੈ ਕੇ ਚੱਲੇ ਆ। ਤੇ ਬਾਕੀ ਕਿਤੇ ਹੋਰ ਵੀ ਲੋੜ ਪਈ ਤਾਂ ਫੇਰ ਵੀ ਜਾਵਾਂਗੇ।
ਬਿਲਕੁਲ, ਜਿਵੇਂ ਲੱਗਦਾ ਹੈਗਾ ਵੀ ਹੁਣ ਉੱਥੇ ਜਿਵੇਂ ਹੜ੍ਹ ਆਏ ਆ, ਡੰਗਰ ਪਸ਼ੂ ਵੀ ਮਰੇ ਆ, ਤੇ ਉਸ ਦੇ ਨਾਲ ਬਿਮਾਰੀ ਫੈਲਣ ਦੀ ਵੀ ਜੋ ਕਾਫੀ ਅਸਾਰ ਲੱਗਦੇ ਆ, ਤੇ ਦਵਾਈਆਂ ਦੀ ਵੀ ਮਦਦ ਤੁਹਾਡੇ ਕੰਨੀਓ ਕੀਤੀ ਜਾਂਦੀ ਹੈ?
ਹਾਂਜੀ, ਇਹ ਦਵਾਈਆਂ ਜੀ ਕੋਈ ਚੈਂਪੀਅਨ ਨੇ ਦਿੱਤੀਆਂ ਜੀ ਮੈਡੀਕਲ ਵਾਲੇ ਨੇ।
ਠੀਕ ਹੈ ਜੀ।
ਬਾਕੀ ਸਾਰੇ ਨਗਰ ਦੇ ਸਹਿਯੋਗ ਨਾਲ ਜੀ ਕੋਈ ਦਵਾਈ, ਮੈਡੀਸਨ ਸਾਰਾ ਕੁਝ ਜਿਹੜਾ ਵੀ ਕੋਈ ਡੈਂਪਰ ਡੂੰਪਰ ਬੱਚਿਆਂ ਲਈ ਆਇਆ ਜਾਂ ਕੁਝ ਜਿਹੜੀ ਲੋੜੀਂਦੀਆਂ ਵਸਤੂਆਂ, ਦਵਾਈਆਂ ਜੀ ਸਭ ਲੈ ਕੇ ਚੱਲੇ ਆ ਜੀ। ਹਾਂਜੀ।
ਬਿਲਕੁਲ, ਜੋ ਪਿੰਡ ਦੇ ਵਿੱਚ ਇੱਕ ਚੈਂਪੀ ਨਾਮ ਦਾ ਲੜਕਾ ਗਾ, ਉਸਦਾ ਮੈਡੀਕਲ ਸਟੋਰ ਆ ਤੇ ਉਹਨਾਂ ਕੰਨੀਓਂ ਜੋ ਮੈਡੀਕਲ ਸਹਾਇਤਾ, ਜੋ ਹੈਲਪ ਦਿੱਤੀ ਗਈ ਹੈ, ਕਿਉਂਕਿ ਉੱਥੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਦਵਾਈਆਂ ਦੀ ਤਾਂ ਲੋੜ ਪੈਣੀ ਪੈਣੀ ਆ, ਕਿਉਂਕਿ ਹੁਣ ਜੋ ਉੱਥੇ ਨੁਕਸਾਨ ਹੋਇਆ ਹੈਗਾ ਉਸ ਦਵਾਈਆਂ ਦੀ ਵੱਧ ਤੋਂ ਵੱਧ ਲੋੜ ਪੈਣੀ ਆ। ਤੇ ਆਹ ਤੁਹਾਨੂੰ ਇੱਕ ਤਸਵੀਰਾਂ ਦਿਖਾ ਦਈਏ ਵੀ ਜੋ ਇਹ ਘੱਟ 6 ਤੋਂ 7 ਟਰਾਲੀਆਂ ਇੱਥੇ ਜੋ ਸੀਧੇ ਦੀਆਂ ਜਾਂ ਹੋਰ ਸਮਾਨ ਦੀਆਂ ਜੋ ਲੈ ਕੇ ਚੱਲੇ ਆ ਸਾਡੇ ਵੀਰ, ਤੇ ਵੀਰਾਂ 'ਚ ਪੂਰਾ ਜੋਸ਼ ਆ ਤੇ ਵੱਧ ਚੜ੍ਹ ਕੇ ਇਹ ਮਦਦ ਕਰਨ ਲਈ ਉੱਥੇ ਪਹੁੰਚ ਰਹੇ ਆ ਤੇ ਪਹੁੰਚਣਾ ਚਾਹੀਦਾ ਵੀ ਆ। ਪੰਜਾਬ ਭਰ ਵਿੱਚੋਂ ਇਸ ਤਰ੍ਹਾਂ ਦੀ ਮਦਦ ਜਾ ਰਹੀ ਆ। ਤੇ ਸਾਡੇ ਵੀਰ, ਆਹ ਦੇਖੋ ਜਿਵੇਂ ਆਹ ਗੱਟੇ ਭਰੇ ਹੋਏ ਆ, ਮਿੱਟੀ ਦੇ ਗੱਟੇ ਆ, ਇਹਨਾਂ ਦੀ ਉੱਥੇ ਬਹੁਤ ਲੋੜ ਆ, ਕਿਉਂਕਿ ਮਿੱਟੀ ਜੋ ਕੰਢਿਆਂ ਤੋਂ ਖੁਰ ਖੁਰ ਕੇ ਜਾ ਰਹੀ ਹੈ ਤੇ ਉਸ ਕੰਢਿਆਂ ਨੂੰ ਰੋਕਣ ਲਈ ਇਸ ਤਰ੍ਹਾਂ ਦੀ ਮਿੱਟੀ ਉੱਥੇ ਬਹੁਤ ਜ਼ਿਆਦਾ ਲੋੜ ਪਊਗੀ। ਤੇ ਹੋਰ ਵੀ ਸਮਾਨ ਜੋ ਹਰਾ ਚਾਰਾ ਜਾਂ ਦਵਾਈਆਂ ਜਾਂ ਸਿੱਧਾ ਜਾਂ ਰਾਸ਼ਨ, ਇਸ ਤਰ੍ਹਾਂ ਦਾ ਸਮਾਨ ਉੱਥੇ ਪਹੁੰਚਦਾ ਕਰਨਾ ਪੈਣਾ ਗਾ। ਤੇ ਪੂਰੇ ਪੰਜਾਬ ਭਰ ਵਿੱਚੋਂ ਸਹਾਇਤਾ ਜਾ ਰਹੀ ਹੈ ਤੇ ਜਾਣੀ ਵੀ ਚਾਹੀਦੀ ਹੈ। ਤੇ ਅਸੀਂ ਹੋਰ ਵੀ ਲੋਕਾਂ ਨੂੰ ਅਪੀਲ ਕਰਾਂਗੇ ਵੀ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਵੋ ਤੇ ਸਾਡਾ The Vision Punjab ਜੋ ਚੈਨਲ ਹੈ, ਇਸ ਨੂੰ ਸਬਸਕ੍ਰਾਈਬ ਕਰੋ YouTube ਤੇ, ਤੇ Facebook page ਨੂੰ ਫੋਲੋ ਕਰੋ। ਅਸੀਂ ਤੁਹਾਡੇ ਨਾਲ ਆ, ਹੜ੍ਹ ਪੀੜਤਾਂ ਦੀ ਬਾਂਹ ਫੜਨ ਦੇ ਨਾਲ ਆ ਤੇ ਉਹਨਾਂ ਦੀ ਸਹਾਇਤਾ ਲਈ ਹਮੇਸ਼ਾ ਅਸੀਂ ਮੂਹਰੇ ਆਵਾਂਗੇ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਸ਼ੇਅਰ ਕਰੋ। ਮੈਂ ਹਾਂ ਗੁਰਜੀਤ ਸਿੰਘ, ਤੁਸੀਂ ਦੇਖਦੇ ਰਹੋ The Vision Punjab. ਬਹੁਤ ਬਹੁਤ ਧੰਨਵਾਦ ਜੀ।